ਜੇ ਜ਼ਿੰਦਗੀ ਸੌਖੀ ਜਿਉਣੀ ਆ ਨਾ, ਆਪ ਤੋਂ ਔਖੇ ਕੰਨੀ ਦੇਖ ਕੇ ਜਿਉ। ਆਪ ਤੋਂ ਜਿਹੜਾ ਥੱਲੇ ਕਮਜ਼ੋਰ ਆ, ਉਹਦੇ ਕੰਨੀ ਦੇਖ ਕੇ ਜਿਉ। ਆਪ ਤੋਂ ਵੱਡੇ ਕੰਨੀ ਦੇਖ ਕੇ ਨਾ ਜਿਉ। ਫਿਰ ਬੜੇ ਔਖੇ ਹੋਵਾਂਗੇ ਜੇ ਆਪ ਤੋਂ ਵੱਡੇ ਕੰਨੀ ਦੇਖ ਕੇ ਜਿਵਾਂਗੇ, ਫਿਰ ਦੁਖੀ ਹੋਵਾਂਗੇ। ਜੇ ਆਪ ਤੋਂ ਆਪਾਂ ਛੋਟੇ ਕੰਨੀ ਦੇਖ ਕੇ ਜਿਵਾਂਗੇ, ਬੜੀ ਜ਼ਿੰਦਗੀ ਸੌਖੀ ਨਿਕਲੂ। ਵੀ ਇਹ ਮੇਰੇ ਤੋਂ, ਇਹਦੇ ਕੋਲੇ ਆਹ ਚੀਜ਼ ਨਹੀਂ, ਮੇਰੇ ਕੋਲੇ ਆਹ ਚੀਜ਼ਾਂ ਵੀ ਸਾਰੀਆਂ ਹੈਗੀਆਂ, ਮੈਂ ਐਵੇਂ ਫਿਰ ਵੀ ਕਹਿੰਦੇ ਰੱਬ ਨੂੰ ਆਪਾਂ ਕਹੀ ਜਾਂਦੇ ਆਹ ਨਹੀਂ ਮੈਨੂੰ ਦਿੱਤਾ, ਉਹ ਨਹੀਂ ਦਿੱਤਾ। ਆਪ ਤੋਂ ਹਮੇਸ਼ਾ ਜਿਹੜਾ ਭੋਰਾ ਨਰਮ ਆ ਥੱਲੇ ਵਾਲਾ, ਉਹਨੂੰ ਦੇਖ ਕੇ ਜਾਓ, ਫਿਰ ਜ਼ਿੰਦਗੀ ਵੀ ਬੜੀ ਸੌਖੀ ਨਿਕਲਦੀ ਆ ਅਤੇ ਫਿਰ ਔਖਾ ਨਹੀਂ ਹੋਣਾ ਪੈਂਦਾ, ਨਾਲੇ ਦਿਮਾਗ ਨੂੰ ਟੈਨਸ਼ਨ ਨਹੀਂ ਹੁੰਦੀ ਹੈਗੀ। ਇਸ ਕਰਕੇ ਇੱਥੋਂ ਲੈ ਕੇ ਕੁਛ ਨਹੀਂ ਜਾਣਾ, ਜਿਹੜਾ ਵੀ ਕੁਛ ਮਿਲਿਆ ਆਪਾਂ ਨੂੰ ਉਰੇ ਇੱਥੇ ਮਿਲਿਆ, ਇੱਥੇ ਹੀ ਛੱਡ ਜਾਣਾ। ਜ਼ਿੰਦਗੀ ਨੂੰ ਜਿਹੜੀ ਜਿਉਣਾ, ਉਹਨੂੰ ਖੁਸ਼ ਹੋ ਕੇ ਜਿਉ ਲਓ। ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਦੇਖੋ ਦੇਖ ਆਪਾਂ ਐਵੇਂ ਦੁਖੀ ਹੁੰਦੇ ਰਹਿੰਦੇ ਹਾਂ, ਐਵੇਂ ਦਿਮਾਗ ਨੂੰ ਖਰਾਬ ਕਰਦੇ ਰਹਿੰਦੇ ਹਾਂ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਲਾਈਕ ਕਰਿਆ ਕਰੋ।